ਸਾਬੀ, ਵੇਖ ਕੇ ਇਹਨਾਂ ਕਿੰਨਾ ਧੂੰਆਂ ਧਾਵਾਂ ਵੀ ਲਾਇਆ ਸੀ ਕੱਟੇ ਨੂੰ, ਤੇ ਫਿਰ ਵੀ ਠੰਡ ਪਤਾ ਨਹੀਂ ਇੰਨੀ ਕਿੱਥੋਂ ਲੱਗ ਗਈ ਉਹਨੂੰ ਵਿਚਾਰੇ ਨੂੰ।
ਮੰਮੀ, ਰਾਤੀ ਇਹਨੇ ਮੂੰਹ ਅੱਡਿਆ ਸੀ, ਮੈਨੂੰ ਤੇ ਅੱਗੇ ਲੱਗਣ ਡਿਆ ਵੀ ਇਹਨੇ ਨਹੀਂ ਬਚਣਾ। ਵੇਖ ਲਾ ਕਿੰਨੇ ਜਾਫਲ ਜੂਫਲ ਵੀ ਦਿੱਤੇ, ਕਾੜਾ ਬਣਾ ਕੇ ਪਿਆਲਿਆ ਈ ਉਹ, ਪਰ ਨਹੀਂ।
ਉਹ ਤੇ ਪੁੱਤ ਤੇਰੀ ਗੱਲ ਸਹੀ ਆ, ਪਰ ਮਹੀਂ ਨੇ ਨਹੀਂ ਹੁਣ ਮਿਲਣਾ, ਮਹੀਂ ਕਿੱਦਾਂ ਚੋਣੀ ਆਪਾਂ?
ਚੱਲ ਵੰਡ ਵੁੰਡ ਤੇ ਵੇਖ ਲਾਂਗੇ, ਮੈਂ ਮੁੰਡਾ ਕੋਈ ਵੇਖਦਾ ਵਾਂ, ਲਿਆ ਕੇ ਫੇਰ ਉੱਥੋਂ ਨੱਪ ਦਿੰਨੇ ਆ। ਹੋਰ ਕੀ ਕਰਨਾ।
ਆਹੋ, ਉਹ ਤੇ ਨੱਪਣਾ ਹੀ ਆ, ਪਰ ਮਹੀਂ ਤੈਨੂੰ ਪਤਾ ਕਿੰਨੀਆਂ ਲੱਤਾਂ ਮਾਰਦੀ ਆ। ਅੱਜ ਜਿੱਦਣ ਦੀ ਸਾਡੇ ਘਰ ਪੁੱਠਿਆਂ ਪੈਰਾਂ ਆਈ ਵਾਲੀ ਆਈ ਆ ਨਾ, ਕਦੀ ਕੁਛ ਨਾ ਕੁਛ ਹੁੰਦਾ ਹੀ ਆ।
ਉਹ ਮੰਮੀ, ਉਹਨੂੰ ਵੀ ਨਾ ਕਿ ਕੰਮ ਕੁਮ ਲਾਓ ਅੰਦਰ, ਅੰਦਰ ਹੀ ਲਾ ਦਿਓ, ਨਹੀਂ ਤੇ ਇੱਥੇ ਤੱਕ ਤੇ ਵਿਹੜਾ ਉਹਨੂੰ ਹੁੰਜ ਲੈਣ ਦਿਆ ਕਰੋ ਕਿ ਸਾਰਾ ਤੁਸੀਂ ਬਾਹਰ ਦਾ ਕਰਨਾ ਹੁੰਦਾ ਵਾ। ਹੁਣ ਤੇ ਅੰਦਰ ਦਾ ਵੀ ਤੁਸੀਂ ਸਾਰਾ ਡੇ ਜੇ ਕਰਨ।
ਉਹ ਤੇ ਮੈਂ ਸਾਬੀ, ਇਹੀ ਤੇ ਮੈਂ ਸੋਚਣ ਡਈ ਆ, ਸਾਰਾ ਦਿਨ ਮੈਂ ਕੰਮ ਕਰਦਿਆਂ ਲੰਘ ਜਾਂਦਾ ਆ, ਮਹੀਂ ਵੱਲ ਵੀ ਵੇਖਣਾ ਪੈਂਦਾ। ਦੋ ਤਿੰਨ ਵਾਰੀ ਹੁਣ ਮਹੀਂ ਵੱਲ ਵੇਖਣਾ ਪਿਆ ਕਰਨਾ, ਘਰ ਦਾ ਕਰੂੰਗਾ ਮਹੀਂ ਦਾ ਕਰੂੰਗੀ।
ਮੰਮੀ, ਆਓ ਉੱਥੇ ਲਾਓ ਹਾਂ ਬਾਹਰ ਨੂੰ ਤਾਲਾ ਉਹਨੂੰ ਗੇਟ ਨੂੰ, ਤੇ ਕੋਈ ਕੰਧ ਨਹੀਂ ਟੱਪ ਕੇ ਸਾਡੇ ਘਰ ਆ ਚੱਲਿਆ। ਇਹਨੂੰ ਕਰਾਇਆ ਕਰੋ ਸਾਰੇ ਕੰਮ। ਨਾਲੇ ਵੇਖੋ ਮੌਸਮ, ਧੁੰਦਾਂ ਪੈਣ ਡੀਆਂ, ਪੂਰੀ ਠੰਡ ਪੈਣ ਲੱਗ ਪਈ ਆ, ਤੇ ਚਾਰ ਹੱਥ ਹੋ ਜਾਣ ਕੰਮ ਵੀ ਛੇਤੀ ਨਿਬੜ ਜਾਂਦਾ ਵਾ।
ਉਹੀ ਪੁੱਤ, ਮੈਂ ਇਹਨੂੰ ਥਾਲੀ 'ਚ ਪਰੋਸ ਪਰੋਸ ਕਿੰਨੇ ਦਿਨ ਦੇਣੀ ਆ, ਮੇਰੇ ਕੋ ਨਹੀਂ ਇਹ ਕੰਮ ਹੁੰਦਾ।
ਇਹ ਤੇ ਤੁਸੀਂ ਲੱਗੇ ਜੇ, ਮੈਂ ਥੋੜੀ ਤੁਹਾਨੂੰ ਕਿਹਾ ਸੀ ਵੀ ਉੱਥੇ ਬੈੱਡ ਤੇ ਬੈਠੀ ਨੂੰ ਹੀ ਦਓ। ਕਮ ਸੇ ਕਮ ਰੋਟੀ ਤਾਂ ਆਪਣੀ ਪਾ ਕੇ ਉਹ ਖਾ ਹੀ ਸਕਦੀ ਹੈ ਨਾ।
ਸਾਬੀ, ਗੁੱਸਾ ਹੀ ਮੈਨੂੰ ਇੰਨਾ ਕਿ ਇਹਨੇ ਚੜਾਇਆ ਸੀ ਜਿਹੜਾ ਕਿ ਮੇਰੇ ਕੋ ਬਰਦਾਸ਼ੋਂ ਬਾਹਰ ਹੋ ਗਿਆ ਸੀ।
ਹਾਂ, ਹੁਣ ਗੁੱਸਾ ਤੇ ਕੰਟਰੋਲ ਕਰਨਾ ਪੈਣਾ ਮੰਮੀ, ਇਦਾਂ ਨਹੀਂ ਕੰਮ ਚੱਲਣਾ।
ਪੁੱਤ, ਮੇਰੀ ਗੱਲ ਸੁਣ, ਗੁੱਸਾ ਕਰਨਾ ਵੀ ਮੇਰਾ ਜਾਇਜ਼ ਹੀ, ਗੁੱਸਾ ਕਰਾਂ ਕਿਉਂ ਨਾ, ਗੱਲਾਂ ਹੀ ਉਹਨੇ ਇਦਾਂ ਦੀਆਂ ਕੀਤੀਆਂ ਵਾ।
ਉਹ ਆਹੋ ਮੰਮੀ, ਪਰ ਕੰਟਰੋਲ ਰੱਖਣਾ ਪੈਣਾ ਵਾ। ਆਪਾਂ ਫਿਰ ਜ਼ਿਆਦਾ ਵੀ ਇਦਾਂ ਕਹੀ ਜਾਵਾਂਗੇ ਨਾ, ਹੋਰ ਨਾ ਕੋਈ ਨਵਾਂ ਹੀ ਪੰਗਾ ਪਾਵੇ, ਫੋਨ ਫਾਨ ਇਧਰੋਂ ਉਧਰੋਂ ਫੜ ਕੇ ਤੇ ਕਰੇ ਕਿ ਰਿਸ਼ਤੇਦਾਰ ਨੂੰ ਫੋਨ, ਤੇ ਉਹ ਆਣ ਕੇ ਫੇਰ ਬੂਹੇ ਅੱਗੇ ਤਮਾਸ਼ਾ ਲਾਉਣ।
ਉਹ ਨਹੀਂ ਲਾਉਂਦਾ ਕੋਈ ਬੂਹੇ ਮੈਂ ਅੱਗੇ ਤਮਾਸ਼ਾ, ਤੂੰ ਟੈਨਸ਼ਨ ਨਾ ਲੈ। ਹੁਣ ਮੈਂ ਇਹਨੂੰ ਕੰਮ 'ਚ ਇੰਨਾ ਕੁ ਦੱਸਣਾ ਵੀ ਜਿਹੜਾ ਟਾਈਮ ਹੀ ਨਾ ਮਿਲੇ ਇਹਨੂੰ।
ਮੈਂ ਤੇ ਕਹਿੰਦਾ ਆ ਵੀ ਡੰਗਰਾਂ ਡੁੰਗਰਾਂ ਦਾ ਵੀ ਗੋਹਾ ਕੂੜਾ ਨਾ ਜਿਹੜਾ, ਇਹ ਵੀ ਇਹਨੂੰ ਹੌਲੀ ਹੌਲੀ ਕਰਾਓ ਸ਼ੁਰੂ ਕੰਮ।
ਸਾਰਾ ਹੀ ਕੰਮ ਕਰਾਉਂਗੀ, ਕੰਮ ਦੀ ਨਾ ਟੈਨਸ਼ਨ ਲੈ। ਹੁਣ ਵੇਖੀ ਇਹਦੀ ਰੇਲ ਕਿੱਦਾਂ ਬੰਨ੍ਹਦੀ ਮੈਂ।
ਆਹੋ।
ਜਾ ਲੈਣ ਦੇ ਮੈਨੂੰ ਅੰਦਰ ਇੱਕ ਵਾਰੀ।
ਜਾਓ ਪਾਓ ਇਹਨੂੰ। ਚੱਲ ਮੈਂ ਕਰਾਂ ਕਿਸੇ ਨੂੰ ਫੋਨ ਤੇ ਚੁੱਕੀਏ ਯਾਰ ਇਹਨੂੰ, ਨੱਪੀਏ ਨੁੱਪੀਏ।
ਨੀ ਆ ਬਲਸ਼ਣ ਪੂੜਾ ਛੱਡ ਦੇ, ਕਿੰਨੇ ਦਿਨ ਰੱਖੇਂਗੀ?
ਹੁਣ ਕੀ ਕਿਹਾ ਮੰਮੀ ਜੀ ਮੈਂ?
ਕਹੇ ਦਾ ਤੇ ਮੈਨੂੰ ਪਤਾ ਨਹੀਂ, ਸਾਡਾ ਘਰ ਉਜਾੜ ਕੇ ਰੱਖਤਾ ਤੂੰ।
ਹਾਏ, ਮੈਂ ਕੀ ਕਿਹਾ ਮੰਮੀ ਜੀ? ਤੁਸੀਂ ਆਪ ਹੀ ਕਿਹਾ ਮੈਨੂੰ ਅੰਦਰ ਬਹਿ ਜਾ, ਮੈਂ ਅੰਦਰ ਬੈਠੀ। ਘਰ ਮੈਂ ਕੀ ਉਜਾੜਤਾ ਤੁਹਾਡਾ?
ਲੈ ਫਿਰ ਸੁਣ, ਉਹ ਚੰਗਾ ਭਲਾ ਕੱਟਾ ਰਾਤੀ ਬੰਨ੍ਹ ਕੇ ਆਈ ਹਾਂ ਤੇ ਹੁਣ ਅੰਤਰਾ ਜਾ ਕੇ ਵੇਖਿਆ ਤੇ ਮਰਿਆ ਪਿਆ ਵਾ।
ਹਾਂ ਮੰਮੀ, ਕੀ ਹੋਇਆ? ਠੰਡ ਲੱਗ ਗਈ ਵਿਚਾਰੇ ਨੂੰ?
ਉਹ ਤੇ ਪਤਾ ਨਹੀਂ ਮੈਨੂੰ ਠੰਡ ਲੱਗ ਗਈ ਕਿ ਸਾਡੀ ਕਿਸਮਤ ਮਾੜੀ ਹੋ ਗਈ ਆ।
ਮੈਂ ਕੀ ਕਿਹਾ ਮੰਮੀ? ਮੈਂ ਤਾਂ ਕੱਟਾ ਵੇਖਿਆ ਵੀ ਨਹੀਂ ਆ ਤੇ ਮੈਂ ਕੀ ਮਾਰ ਦੇਣਾ ਉਹਨੂੰ?
ਵੇਖਿਆ ਦਾ ਤੇ ਮੈਨੂੰ ਸੁੱਖ ਪਤਾ ਨਹੀਂ। ਇਹ ਆ ਕਿੰਨੇ ਦਿਨ ਹੋ ਗਏ ਤੈਨੂੰ ਇੱਥੇ ਬੈਠੀ ਰੋਈ ਜਾਣ ਡਈ, ਬਲਸ਼ਣ ਪੁਣਾ ਕਰੀ ਜਾਣ ਡਈ ਆ। ਜਿੱਦਣ ਦਾ ਤੇਰਾ ਪਿਆਰਾ ਪਿਆ ਨਾ, ਉਦਣ ਦਾ ਕੋਈ ਨਾ ਕੋਈ, ਕੋਈ ਨਾ ਕੋਈ ਨੁਕਸਾਨ ਹੋ ਹੀ ਜਾਣ ਡਿਆ। ਇੱਕ ਐਰਕੀ ਅੰਤਰੀ ਏਡੀ ਸੋਹਣੀ ਕਣਕ ਨਿਕਲਦੀ ਹੁੰਦੀ ਸੀ, ਉਹ ਵੀ ਅੰਤਰੀ ਕਿਸੇ ਕੰਮ ਦੀ ਨਹੀਂ ਆ।
ਮੰਮੀ ਜੀ, ਅੰਦਰ ਵੀ ਤੇ ਤੁਸੀਂ ਮੈਨੂੰ ਦਿੱਤਾ, ਫਿਰ ਮੈਂ ਇੱਥੇ ਹੀ ਬਹਿਣਾ, ਮੈਂ ਕੀ ਕਰਾਂ?
ਤੇ ਆਪਣੀ ਕਰਤੂਤਾਂ ਬਦਲੇ ਆਈ ਆ, ਮੇਰੇ ਕਰਕੇ ਨਹੀਂ ਕੀਤਾ ਕੁਛ ਵੀ ਤੂੰ। ਨਾ ਇਦਾਂ ਦੀਆਂ ਕਰਤੂਤਾਂ ਕਰੇ ਤੇ ਨਾ ਮੈਂ ਅੰਦਰ ਦਵਾਂ। ਤੇ ਉੱਠ ਕੇ ਤੇ ਕੰਮ ਧੰਦਾ ਕੋਈ ਕਰ ਲੈ, ਇੱਥੇ ਮੰਜੀ ਤੇ ਬਹਿ ਕੇ ਮੈਂ ਕਿੰਨੇ ਕੁ ਦਿਨ ਦਵਾਂ ਤੈਨੂੰ?
ਤੇ ਮੈਂ ਤੇ ਮੰਮੀ ਕਿਹਾ ਹੀ ਨਹੀਂ ਮੈਨੂੰ ਅੰਦਰ ਬੰਦ ਕਰੋ, ਤੁਸੀਂ ਮਾਂ ਪੁੱਤਾਂ ਨੇ ਕੀਤਾ। ਤੇ ਰਹੀ ਗੱਲ ਕਰਤੂਤ ਦੀ, ਮੈਂ ਕੋਈ ਕਰਤੂਤ ਨਹੀਂ ਕੀਤੀ। ਜਿੱਦਾਂ ਹਾਂ ਤੁਸੀਂ ਮੈਨੂੰ ਪੁੱਛਣ ਦੇ ਤਾਂ ਦਬਕੇ ਨਾਲ ਆਪਣੇ ਪੁੱਤ ਨੂੰ ਵੀ ਪੁੱਛ ਲਓ ਤੇ ਤੁਹਾਨੂੰ ਸਾਰਾ ਕੁਝ ਸੱਚ ਦੱਸਦੇ ਹੋ। ਹੈਂ, ਮੇਰੇ ਤੇ ਜੋ ਡੇ ਜੇ ਇਲਜ਼ਾਮ ਲਾਉਣ ਤੁਸੀਂ।
ਇਲਜ਼ਾਮ ਜੂਮ ਦਾ ਮੈਨੂੰ ਨਹੀਂ ਪਤਾ, ਆ ਮੂੰਹ ਸਿਰ ਲਿੰਮਣ ਦਾ ਤੈਨੂੰ ਪਤਾ ਵਾ, ਤੈਨੂੰ ਬਾਕੀ ਕੰਮ ਦਾ ਨਹੀਂ ਪਤਾ ਵੀ ਬਾਕੀ ਵੀ ਕਰਨਾ ਮੈਂ?
ਤੇ ਤੁਸੀਂ ਬੂਹਾ ਖੋਲ ਦਿੱਤਾ ਤੇ ਮੈਂ ਕਰ ਲੈਣੇ ਸੀ ਕੰਮ।
ਬੂਹਾ ਖੋਲ ਕੇ ਗਈ ਸੀ ਸਵੇਰੇ, ਮੈਂ ਵੇਖਣ ਡਈ ਸੀ ਭਲਾ ਆਪਣੇ ਆਪ ਉੱਠ ਕੇ ਕੰਮ ਕਰ ਲੈਨੀ ਆ, ਇੰਨੀ ਅਕਲ ਕਿੱਥੋਂ ਤੇਰੇ ਵਿੱਚ?
ਤੇ ਜੇ ਮੈਂ ਉਦਾਂ ਬਾਹਰ ਆ ਜਾਂਦੀ ਤਾਂ ਤੁਸੀਂ ਦਿਵਾਲੇ ਹੋ ਜਾਣਾ ਸੀ ਮੇਰੇ ਵੀ ਹਾਂ ਜਾਂ ਤੂੰ ਬਾਹਰ ਕਿਉਂ ਆਈ, ਤੇ ਤੈਨੂੰ ਕਿਹਾ ਅੰਦਰ ਹੀ ਰਹਿਣਾ।
ਆਹੋ, ਤੂੰ ਤੇ ਇਹ ਚਾਹੁੰਨੀ ਆ ਮੰਜੇ ਤੇ ਬੈਠਿਆ ਮਿਲੀ ਜਾਣ ਡੀਆਂ ਵਾ, ਖਾਈ ਜਾਨੀ ਆ, ਮੈਨੂੰ ਕੀ ਪਰਵਾਹ ਵਾ?
ਮੰਮੀ ਜੀ, ਅੱਗੇ ਵੀ ਮੈਂ ਕਦੀ ਕੰਮ ਤੋਂ ਤੁਹਾਨੂੰ ਨਾ ਨੁੱਕਰ ਨਹੀਂ ਕੀਤੀ, ਤੁਸੀਂ ਤੇ ਜਾਣ ਕੇ ਮੇਰੇ ਸਿਰ ਇਲਜ਼ਾਮ ਲਾਉਂਦੇ ਰਹਿੰਦੇ।
ਬਾੜੀ ਫੜ ਲਾ, ਸਾਰਾ ਵੇੜਾ ਹੂੰਜ ਲਾ। ਅੱਜ ਨਹੀਂ ਮੈਂ ਹੂੰਜਣਾ ਵੇੜਾ, ਨਾ ਮੇਰੇ ਕੋ ਹੂੰਜਿਆ ਜਾਂਦਾ। ਤਿੰਨ ਚਾਰ ਵਾਰੀ ਤਾਂ ਮੈਂ ਹੀ ਚੋਣੀ ਪੈਣੀ, ਮੈਨੂੰ ਵੇਖਣੀ ਪੈਣੀ, ਉਹਨੇ ਵੀ ਕੀਤਾ ਮਿਲਣਾ ਕਿ ਨਹੀਂ ਮਿਲਣਾ। ਮੇਰੇ ਭਾ ਦਾ ਨਵਾਂ ਸਿਆਪਾ ਪਾਤਾ ਈ ਉਹ।
ਹਾਏ, ਮੈਂ ਪਾਇਆ ਮੰਮੀ? ਤੁਸੀਂ ਕੋਈ ਗੱਲ ਹੁੰਦੀ ਮੇਰੇ ਸਿਰ ਲਾਣ ਕੇ ਇਲਜ਼ਾਮ ਲਾ ਦਿੰਦੇ ਜੇ। ਮੈਂ ਤੁਹਾਨੂੰ ਕੀ ਕਿਹਾ? ਮੈਂ ਤਾਂ ਤੁਹਾਨੂੰ ਸਗੋਂ ਆਂਦੀ ਮੈਨੂੰ ਡਾਕਟਰ ਕੋਲੋਂ ਖੜੋ, ਕਿੰਨੇ ਦਿਨ ਦੀ ਮੈਂ ਉਹਨਾਂ ਨੂੰ ਵੀ ਕਹਿਣ ਡਈ ਮੇਰੇ ਢਿੱਡ ਪੀੜ ਹੋਣ ਡਈ ਆ, ਮੱਠੀ ਮੱਠੀ ਹੁੰਦੀ ਰਹਿੰਦੀ, ਨਾ ਉਹ ਖੜਦੇ ਤੇ ਨਾ ਤੁਸੀਂ ਖੜਨ ਦਾ ਨਾਂ ਲੈਣ ਡੇ ਜੇ।
ਉਹ ਕਿਤੇ ਨਹੀਂ ਗੋਲੀ ਵੱਜੀ, ਤਿੰਨ ਚਾਰ ਖਾ ਲੈਨੀ ਆ, ਢਿੱਡ ਪੀੜ ਹੁੰਦੀ ਹੋਵੇ ਤੇ ਰੋਟੀ ਨਹੀਂ ਲੰਘਦੀ। ਰੋਟੀ ਪਾਣੀ ਤੇ ਚੰਗਾ ਭਲਾ ਖਾਨੀ ਆ, ਜੇ ਬਿਮਾਰ ਹੋਵੇਂ ਤੇ ਫਿਰ ਰੋਟੀ ਪਾਣੀ ਨਹੀਂ ਲੰਘਦਾ।
ਤੁਸੀਂ ਹੁਣ ਬਸ ਮੇਰੀਆਂ ਰੋਟੀਆਂ ਵੀ ਮੰਮੀ ਅੱਗੇ ਲੈ ਆਓ। ਮੈਂ ਤਾਂ ਤੁਹਾਨੂੰ ਕਹਿਣ ਡਈ ਮੈਨੂੰ।
ਮੈਂ ਤੈਨੂੰ ਗੱਲ ਇੱਕੋ ਕਹਿਣ ਡਈ, ਮੇਰੇ ਨਾਲ ਜ਼ਬਾਨ ਨਾ ਲੜਾ, ਜਾ ਕੇ ਤੇ ਕੰਮ ਕਰ ਲਾ। ਸਾਰਾ ਕੰਮ ਪਿਆ ਹੀ, ਉੱਠ ਜਾ, ਪਹਿਲਾਂ ਬਾਹਰ ਦਾ ਕਰ ਲਾ, ਫਿਰ ਅੰਦਰ ਦਾ ਕਰ ਲਈ ਸਾਰਾ। ਬਾਹਰ ਕੋਈ ਨਾ ਕੋਈ ਆ ਜਾਂਦਾ ਵਾ। ਨਵਾਂ ਨਾ ਨਵਾਂ ਜਵਾਬ ਤੇ ਸਵਾਲ, ਸਵਾਲ ਤੇ ਸਵਾਲ ਕਰੀ ਜਾਂਦੀ ਆ। ਕੋਈ ਕੰਮ ਕਰਨ ਲੱਗਿਆ ਤੈਨੂੰ ਮੌਤ ਪੈਂਦੀ ਤੈਨੂੰ। ਆ ਜਾ, ਆ ਜਾ, ਪੋਚ ਪੋਚ ਪੈਰ ਨਾ ਰੱਖ, ਮਹਿੰਦੀ ਨਹੀਂ ਲੱਗੀ ਪੈਰਾਂ ਨੂੰ। ਆ ਪਹਿਲਾਂ ਭਾਂਡੇ ਧੋ ਲਾ, ਮੁੜ ਕੇ ਕੱਪੜੇ ਵਾਲੀ ਮਸ਼ੀਨ ਲਾ ਕੇ ਫੇਰ ਝਾੜੂ ਫੜੀ, ਚੰਗਾ?
ਤੁਸੀਂ ਨਾਲੇ ਆਖਣ ਡੇ ਬਾਹਰ ਝਾੜੂ ਮਾਰ ਲਾ ਪਹਿਲਾਂ।
ਆਹੋ, ਤੇ ਉਹੀ ਤੇ ਮੈਂ ਆਖਣ ਡਈ, ਭਾਂਡੇ ਧੋ ਕੇ ਤੇ ਕੱਪੜੇ ਪਏ ਧੋਣ ਵਾਲੇ, ਮਸ਼ੀਨ ਲਾ ਕੇ ਤੇ ਮੁੜ ਕੇ ਝਾੜੂ ਫੇਰ ਲਾ, ਓਨੇ ਚਿਰ ਨੂੰ ਝਾੜੂ ਫੇਰ ਜਾਣਾ ਜਿੰਨੇ ਚਿਰ ਨੂੰ ਕੱਪੜੇ ਧੁੱਪਣੇ ਆ। ਤੇ ਇੱਥੇ ਮਚਕ ਮਚਕ ਨਾ ਡਈ ਰਹੀਂ ਵੀ ਬਾਹਰ ਅੰਦਰ ਅੰਦਰ ਦਾ ਹੀ ਕਰਨਾ, ਬਾਹਰ ਦਾ ਨਹੀਂ ਮੈਂ ਅੱਜ ਕਰਨਾ।
ਕੋਈ ਨਹੀਂ ਮੰਮੀ ਜੀ, ਮੈਂ ਕਰ ਲੈਂਦੀ ਸਾਰਾ ਕੰਮ, ਕੋਈ ਨਹੀਂ।
ਸਾਰੀ ਦਿਹਾੜੀ ਨਹੀਂ ਲੰਘਾਉਣੀ, ਛੇਤੀ ਛੇਤੀ ਕਰ ਲਾ। ਕੋਈ ਆ ਜਾਂਦਾ ਵਾ, ਹੁਣ ਅੱਧਾ ਦਿਨ ਆ ਗਿਆ, ਅਜੇ ਤੱਕ ਤੈਨੂੰ ਕੰਮ ਦਾ ਹੀ ਨਹੀਂ ਪਤਾ, ਸੁੱਤੀ ਮਸਾਂ ਉੱਠਣ ਡਈ ਆ।
ਨਾਲੇ ਆਪੇ ਮੈਨੂੰ ਕਹੀ ਜਾਂਦੇ ਮਸਾਂ ਉੱਠਣ ਡਈ, ਤੇ ਆਪੇ ਹੀ ਕਿਹਾ ਅੰਦਰੋਂ ਬਾਹਰ ਨਹੀਂ ਨਿਕਲਣਾ। ਮੈਂ ਕਿਹਾ ਸੀ ਮੈਨੂੰ ਅੰਦਰ ਵਾੜੋ? ਹੁਣ ਮਾਂ ਪੁੱਤ ਮੇਰੇ ਤੇ ਗੁੱਸਾ ਕੱਢਦੇ ਰਹਿੰਦੇ ਆ।
ਵਿਚਾਰੇ ਉਹਨੂੰ ਪਤਾ ਨਹੀਂ ਕੱਟੇ ਨੂੰ ਕੀ ਹੋ ਗਿਆ ਈ। ਉਹਨੂੰ ਤੇ ਇਹਨਾਂ ਕੋਲੋਂ ਮੁਕਤੀ ਮਿਲ ਗਈ ਤੇ ਮੈਨੂੰ ਪਤਾ ਨਹੀਂ ਕਿੱਦਣ ਮਿਲਣੀ। ਕੋਈ ਗੱਲ ਹੁੰਦੀ, ਮੇਰੇ ਸਿਰ ਇਲਜ਼ਾਮ ਲਾ ਦਿੰਦੇ ਆ ਵੀ ਮੈਂ ਹੀ ਕੀਤਾ ਬਸ ਸਾਰਾ ਕੁਝ। ਹੁਣ ਅੱਜ ਠੰਡ ਜ਼ਿਆਦੀ ਨਾ, ਪਤਾ ਮੰਮੀ ਨੂੰ ਵੀ ਮੇਰੇ ਕੋਲ ਹੁਣ ਧੋਤੇ ਨਹੀਂ ਜਾਣੇ ਭਾਂਡੇ ਤੇ ਕੱਪੜੇ, ਅੱਜ ਮੈਨੂੰ ਡਾਹ ਤਾ। ਉੱਦਾਂ ਮੈਨੂੰ ਅੰਦਰੋਂ ਬਾਹਰ ਨਹੀਂ ਕੱਢਣ ਡੇ। ਹਾਏ ਹਾਏ, ਇਹ ਪਤਾ ਨਹੀਂ ਕਿੱਧਰੋਂ ਡਿੱਗ ਗਿਆ।
ਹੁਣ ਭਾਂਡੇ ਭੰਨੀ ਜਾਨੀ ਆ, ਭਾਂਡੇ ਤੇ ਗੁੱਸਾ ਕੱਢੀ ਜਾਨੀ ਆ, ਸਾਡੇ ਤੇ ਨਹੀਂ ਨਿਕਲਿਆ ਤੇ।
ਮੰਮੀ ਜੀ, ਇਹ ਤਾਂ ਹੱਥੋਂ ਹੀ ਤਿਲਕ ਗਿਆ ਸੀ ਬਸ ਚਮਚਾ ਤੇ ਆ।
ਆਹੋ, ਹੱਥੋਂ ਤਿਲਕ ਗਿਆ, ਦਾਜ ਚ ਜੋ ਲਿਆਈ ਇਹਨਾਂ ਨੂੰ।
ਤੇ ਮੰਮੀ ਜੀ, ਤੁਹਾਨੂੰ ਦਾਜ ਚਾਹੀਦਾ ਤੇ ਤੁਸੀਂ ਮੇਰੀ ਮਾਂ ਨੂੰ ਕਹਿ ਦਿੰਦੇ। ਉਦੋਂ ਤਾਂ ਤੁਸੀਂ ਕਹਿੰਦੇ ਬਸ ਤਿੰਨਾਂ ਕੱਪੜਿਆਂ 'ਚ ਹੀ ਕੁੜੀ ਤੋਰ ਦੋ, ਹੁਣ ਤੁਸੀਂ ਦਾਜ ਵੱਲ ਆ ਗਏ ਜੇ।
ਦਾਜ ਮੰਗਿਆ ਨਹੀਂ ਆ ਮੈਂ, ਇਹ ਆਨੀ ਸਾਡੀਆਂ ਚੀਜ਼ਾਂ ਤਾਂ ਸਾਂਭ ਕੇ ਰੱਖ, ਉਹ ਕਿਉਂ ਭੰਨਣ ਤੇ ਆਈ ਆ?
ਤੇ ਹੱਥੋਂ ਹੀ ਡਿੱਗ ਗਿਆ, ਮੈਂ ਕੀ ਕੀਤਾ ਸੀ ਮੰਮੀ ਜੀ?
ਕਰਦੀ ਤਾਂ ਤੂੰ ਕੁਛ ਵੀ ਨਹੀਂ ਆ, ਕਰਦੇ ਤੇ ਅਸੀਂ ਆ ਜੋ ਕਰਦੇ, ਤੂੰ ਤੇ ਕੁਛ ਨਹੀਂ ਕਰਦੀ, ਤੂੰ ਤੇ ਭੋਲੀ ਭਾਲੀ ਹੈਗੀ ਆ ਵਿਚਾਰੀ, ਤੂੰ ਕਿਹੜਾ ਕੋਈ ਕੰਮ ਕੋਈ ਜਾਣਦੀ ਆ। ਵਲ ਵਲਿੰਗ, ਵਲ ਵਲਿੰਗ ਤੇ ਸਾਰੇ ਸਾਡੇ ਵਿੱਚ ਹੀ ਆ।
ਤੁਹਾਨੂੰ ਪਤਾ ਨਹੀਂ ਕੀ ਹੋ ਗਿਆ ਮੰਮੀ, ਹੁਣ ਤੁਹਾਨੂੰ ਸਾਰੀਆਂ ਮੇਰੀਆਂ ਗਲਤੀਆਂ ਲੱਭਣ ਡੈ ਪਈਆਂ। ਮੈਂ ਕੁਛ ਨਹੀਂ ਕੀਤਾ, ਮੇਰੇ ਹੱਥੋਂ ਹੀ ਭਾਂਡਾ ਡਿੱਗਾ ਸੀ।
ਕਰਦੀ ਕੀ ਆ? ਕੁਛ ਤੇ ਤੂੰ ਨਹੀਂ ਕਰਦੀ, ਅਸੀਂ ਕਰਦੇ ਆ। ਤੂੰ ਕਿਹੜਾ ਕੁਛ ਕਰਦੀ ਆ? ਅਸੀਂ ਤੇ ਉਦਾਂ ਹੀ ਸ਼ਦਾਈ ਆ ਜਿਹੜੇ ਤੇਰੇ ਤੇ ਇਲਜ਼ਾਮ ਲਾਉਂਦੇ ਹਨਾ।
ਮੈਂ ਨਹੀਂ ਆ ਗਲਤ ਮੰਮੀ ਜੀ, ਮੈਂ ਉਦੋਂ ਵੀ ਕਿਹਾ ਸੀ ਮੈਂ ਗਲਤ ਨਹੀਂ ਆ ਤੇ ਮੈਂ ਅੱਜ ਵੀ ਕਹਿੰਦੀ ਮੈਂ ਨਹੀਂ ਜੇ ਗਲਤ।
ਤੂੰ ਤੇ ਬੜਾ ਕੁਛ ਕਹਿੰਦੀ ਆ, ਤੇਰੇ ਤੇ ਕਿਹੜੀ ਕਿਹੜੀ ਗੱਲ ਤੇ ਯਕੀਨ ਕਰੀਏ, ਇਹ ਵੀ ਦੱਸ ਦੇ ਨਾ ਸਾਨੂੰ। ਕੰਮ ਕਰਨਾ ਨਾ ਧਿਆਨ ਨਾਲ ਕਰੀਂ, ਕੋਈ ਚੀਜ਼ ਟੁੱਟ ਗਈ ਨਾ ਉਦਾਂ ਹੀ ਤੈਨੂੰ ਤੋੜਨਾ ਹੀ ਆ ਮੈਂ, ਇੰਨੀ ਗੱਲ ਯਾਦ ਰੱਖੀਂ ਮੇਰੀ। ਸਾਬੀ, ਕੀਤਾ ਕਿਸੇ ਨੂੰ ਫੋਨ ਕਿ ਨਹੀਂ?
ਆਹੋ ਮੰਮੀ, ਆਉਂਦਾ ਵਾ ਅੰਕਲ, ਉਹਨੂੰ ਹਰਚੋਵਾਲ ਵਾਲੇ ਨੂੰ ਕਰਤਾ ਫੋਨ।
ਉਹਨੂੰ ਕਹਿਣਾ ਛੇਤੀ ਆ ਜੇ।
ਆਂਦਾ ਆ ਜਾਣਾ ਵਾ, ਕੋਈ ਨਹੀਂ ਲੈ ਜਾਣਾ ਹੁਣੇ ਹੀ।
ਆ ਬਹੂ, ਇੱਕ ਦੋ ਵਾਰੀ ਵੇਖਾਂਗੇ ਤੇ ਫੇਰ ਹੀ ਮਿਲਣਾ, ਤੈਨੂੰ ਪਤਾ ਕਿਹੜਾ ਉਹਨੇ ਉਸੇ ਵੇਲੇ ਮਿਲ ਪੈਣਾ, ਅੱਗੇ ਤੇ ਝੱਟ ਚੋ ਲਈਦੀ ਸੀ।
ਕੋਈ ਨਹੀਂ, ਆ ਜਾਂਦਾ ਫਿਰ ਲੈ ਜਾਂਦਾ ਵਾ, ਉਹ ਤੋਂ ਬਾਅਦ ਚ ਫਿਰ ਵੇਖਾਂਗੇ ਇਹਨੂੰ ਵੰਡ ਵੁੰਡ ਪਾ ਕੇ ਫਿਰ ਚੋਨੇ ਆ।
ਉਹ ਤਦੇ ਤੇ ਮੈਂ ਆਖਣ ਡਈ ਆ ਲਾਗੋਂ ਚੁੱਕਿਆ ਜਾਵੇ, ਉਹ ਵੇਖ ਵੇਖ ਡਿੰਗਦੀ ਆ, ਵੇਖ ਕਿੰਨਾ।
ਆਹੋ, ਫਿਰ ਹੁੰਦਾ ਹੀ ਆ ਕਿ ਜਾ ਜਾਨਵਰ ਨੂੰ ਤੇ ਪਤਾ ਹੀ ਆ।
ਆਹੋ, ਪਤਾ ਤੇ ਉਹਨੂੰ ਲੱਗ ਗਿਆ ਰਾਤ ਦਾ ਹੀ, ਭਾਵੇਂ ਢੱਕਿਆ ਹੀ ਅਸੀਂ ਉਹਨੂੰ।
ਆਹੋ, ਤੇ ਲਾਈ ਕੰਮ ਕੁੰਮ ਤੇ ਕਿਹਾ ਉਹਨੂੰ?
ਆਹੋ, ਕੱਢ ਕੇ ਡਾਹ ਕੇ ਆਈ ਰਸੋਈ 'ਚ, ਮੈਂ ਕਿਹਾ ਪਹਿਲਾਂ ਭਾਂਡੇ ਧੋ ਫਿਰ ਕੱਪੜੇ ਧੋਵੀਂ, ਕੱਪੜੇ ਵਾਲੀ ਮਸ਼ੀਨ ਲਾ ਕੇ ਤੇ ਝਾੜੂ ਕੱਢ ਪਹਿਲਾਂ ਬਾਹਰ।
ਆਹੋ, ਉਹਨੂੰ ਕਹਿ ਦੇਣਾ ਸੀਗਾ, ਚੰਗੀ ਤਰ੍ਹਾਂ ਕਹਿਣਾ ਸੀਗਾ ਵੀ ਸਾਰਾ ਐ ਤੂੰ ਹੀ ਵੇਖਣਾ ਕੰਮ, ਹੁਣ ਨਹੀਂ ਮੈਂ ਕਰਨਾ।
ਤੇ ਚੰਗੀ ਤਰ੍ਹਾਂ ਹੀ ਕਿਹਾ ਵਾ ਮੈਂ।
ਠੀਕ ਆ ਫਿਰ।
ਆਂਦੀ ਵੀ ਬਾਹਰ ਵੀ ਮੈਂ ਕਰਨਾ ਅੱਜ। ਮੈਂ ਹਾਂ ਹਾਂ ਤੂੰ ਹੀ ਕਰਨਾ ਵਾ।
ਆਹੋ, ਸਾਰਾ ਕਰਾਓ ਮੰਮੀ ਉਹਨੂੰ, ਗੇਟ ਨੂੰ ਮਾਰੋ ਤਾਲਾ।
ਗੇਟ ਨੂੰ ਤਾਲਾ ਵੱਜਾ ਹੀ ਆ, ਉਹ ਅਰਲ ਵੱਜਾ।
ਕਿੱਥੋਂ ਵੱਜਾ ਵਾ? ਉਹਨੂੰ ਤਾਲਾ ਮਾਰ ਕੇ ਆਓ।
ਨਾ ਜੇ ਕੋਈ ਆਊਗਾ ਤੇ ਖੋਲੂੰਗੀ ਮੈਂ, ਇਹਦੀ ਹਿੰਮਤ ਹੈਗੀ ਖੋਲ ਆਊਗੀ ਨਾ।
ਚੰਗਾ, ਜੇ ਵੇਖਣ ਚੱਲ ਗਈ ਨਾ ਖੋਲਣ ਤੇ ਵੇਖਿਓ ਫਿਰ।
ਐਵੇਂ ਵੇਖਿਓ ਕਿੱਦਾਂ ਚੱਲ ਜੂਗੀ।
ਲੋਕਾਂ ਦੇ ਬੜੇ ਮੂੰਹ ਖੁੱਲੇ ਆ, ਤੁਹਾਨੂੰ ਨਹੀਂ ਪਤਾ।
ਲੋਕਾਂ ਨੇ ਮੈਨੂੰ ਬੰਦ ਕਰਨੇ ਵੀ ਆਉਂਦੇ ਆ ਫਿਰ। ਇਹ ਨਹੀਂ ਤੇਰੇ ਵਾਂਗੂ ਮਿੱਚ ਮਿੱਚ ਕਰ ਲੈਣਾ ਵੀ ਕੋਈ ਨਹੀਂ, ਜਿੰਨੇ ਗੱਲ ਕਹੀ ਆ ਕੋਈ ਗੱਲ ਨਹੀਂ, ਸੁਣ ਲਓ।
ਬਾਹਰ ਮੰਮੀ ਬਹੁਤ ਠੰਡ ਆ।
ਬਹੁਤ ਜ਼ਿਆਦਾ ਸਾਬੀ।
ਆ ਤੇ ਬਹਿ ਜਾਓ ਤੁਸੀਂ ਰਜਾਈ 'ਚ ਬਹੋ।
ਬਹਿਣਾ ਕੀ ਆ, ਭਾਂਡੇ ਫੜਾ ਕੇ ਆ ਉਹਨੂੰ, ਉੱਥੇ ਪਏ ਆ ਰਸੋਈ 'ਚ ਜਿਹੜੇ ਦੋ ਹੁਣੇ ਉਹ ਮਾਂਜ ਲਿਆਉਣੇ ਆ ਤੇ ਕੱਪੜੇ ਭਾਂਡੇ ਤੇ ਨਹੀਂ ਹੋਰ ਹੈਗੇ, ਕੱਪੜੇ ਉਹਨੂੰ ਕਹੀ ਉਹ ਵੀ ਲੈ ਜੇ ਪ੍ਰੈਸ 'ਚ।
ਹੋਰ ਵੀ ਹੈਗੇ? ਚੱਲ ਮੈਂ ਉਹਨੂੰ ਕਹਿ ਦਿੰਦਾ ਵਾਂ, ਆ ਜਾਂਦੀ ਆ ਫਿਰ। ਤੇ ਆ ਬਹੋ ਤੁਸੀਂ ਰਜਾਈ 'ਚ।
ਉਹ ਤੇ ਮੈਂ ਬਹਿ ਹੀ ਜਾਨੀ ਆ, ਮੈਨੂੰ ਇਹ ਕੰਮ ਪਤਾ ਨਹੀਂ ਕਰਨਾ ਕੋਈ ਕਿ ਨਹੀਂ ਕਰਨਾ ਉਹਨੇ।
ਕਿਉਂ, ਕਰਨ ਤੇ ਡਈ ਆ ਮੰਮੀ, ਕਰਨ ਡਈ ਆ, ਕੋਈ ਨਹੀਂ ਕਰ ਲੈਂਦੀ ਆ। ਹੋਰ ਹੈਗੇ ਆ ਭਾਂਡੇ, ਵੇਖ ਲਓ ਇੱਧਰ ਉੱਧਰ।
ਵੇਖ ਲਈ ਅੰਦਰਾਂ ਚ, ਉਹਨੇ ਕਿਹੜਾ ਵੇਖਿਆ ਹੋਣਾ ਵਾ, ਉੱਥੇ ਦੂਜੇ ਅੰਦਰ ਵੇਖ ਲਈ ਜਿੱਥੇ।
ਕੋਈ ਨਹੀਂ, ਉਹਨੂੰ ਮੈਂ ਕਹਿ ਦਿੰਦਾ, ਵੇਖ ਲੈਂਦੀ ਆ। ਆ ਲੈ, ਆ ਵੀ ਰਹਿ ਗਏ ਈ ਉਹ। ਨਾਲੇ ਉਹ ਵੇਖੇ ਨਹੀਂ ਜਾਂਦੇ, ਉੱਧਰ ਵੀ ਵੇਖ ਲੈਣੇ ਸੀ ਭਾਂਡੇ।
ਮੈਂ ਤੇ ਉਧਰ ਗਈ ਨਹੀਂ, ਮੰਮੀ ਨੇ ਕਿਹਾ ਭਾਂਡੇ ਪਏ, ਮੈਂ ਇੱਥੇ ਹੀ ਮਾਂਜਣ ਲੱਗ ਪਈ।
ਤੇ ਮੰਮੀ ਨੇ ਇਕੱਠੇ ਤੇ ਨਹੀਂ ਕੀਤੇ, ਵੇਖ ਲਈਦੇ ਹੋਈਦੇ ਆ। ਫਿਰ ਆਪ ਹੀ ਤੂੰ ਪੁਆਇੰਟ ਦਿੰਦੀ ਆ, ਤਾਂ ਹੀ ਤੇ ਮੰਮੀ ਗੱਲਾਂ ਕਰਦੀ ਆ।
ਮੈਂ ਕਿਹੜੀ ਕੋਈ ਗੱਲ ਕੀਤੀ? ਇੱਥੇ ਮੰਮੀ ਨੇ ਸਿੱਧਾ ਮੈਨੂੰ ਵਾੜਤਾ, ਉੱਥੇ ਹੀ ਮੈਂ ਭਾਂਡੇ ਧੋਣ ਲੱਗ ਪਈ।
ਰੋਟੀ ਰਾਟੀ ਪਕਾਈ ਕਿ ਨਹੀਂ?
ਜਾਂ ਮੈਨੂੰ ਮੰਮੀ ਕਹਿ ਦਿੰਦੀ ਵੀ ਘੁੰਮ ਫਿਰ ਕੇ ਅੰਦਰਾਂ 'ਚ ਭਾਂਡੇ ਵੇਖ ਲੈ, ਤੇ ਮੈਂ ਵੇਖ ਲੈਣੀ।
ਪੁੱਛਿਆ ਵਾ।
ਹੈਂ, ਮੈਨੂੰ ਨਹੀਂ ਪਤਾ, ਮੈਂ ਤੇ ਅੰਦਰੋਂ ਆਈ ਆਂ ਜੀ।
ਤੇ ਕਿਹਨੂੰ ਪਤਾ ਫਿਰ? ਮੈਨੂੰ ਪਤਾ ਹੋਣਾ ਵਾ? ਹੈਂ?
ਤੇ ਮੈਂ ਤੇ ਅੰਦਰੋਂ ਆਈ, ਦੱਸਣ ਤੇ ਡਈ ਆ ਤੁਹਾਨੂੰ ਮੈਂ।
ਤੇ ਵੇਖ ਲਈਦਾ ਹੀਦਾ ਨਾ ਵੀ ਰੋਟੀ ਰਾਟੀ ਤੇ ਨਹੀਂ ਪੱਕਣ ਵਾਲੀ ਹਲੇ ਜਾਂ ਪਕਾ ਲਈ ਆ।
ਮੇਰੇ ਸਾਬੀ ਚਾਰ ਹੱਥ ਤੇ ਨਹੀਂ ਹੈਗੇ।
ਚੱਲ ਦੋ ਹੈਗੇ ਆ ਨਾ, ਆ ਮਾਂਜ ਭਾਂਡੇ। ਤੇ ਕੀ ਕਹਿੰਦੀ ਮੰਮੀ, ਭਾਂਡੇ ਮਾਂਜ ਕੇ ਕੀ ਕਰਨਾ ਆਂਦੇ?
ਕੱਪੜੇ ਧੋ।
ਪਾ ਕੇ ਨਾ ਕੱਪੜੇ ਮਸ਼ੀਨ 'ਚ ਤੇ ਰੋਟੀ ਪਕਾ ਦੇ।
ਠੀਕ ਹੈ।
ਠੀਕ ਆ?
ਪਕਾ ਦਿੰਨੀ, ਕੋਈ ਗੱਲ ਨੀ।
ਆਹੋ, ਤੇ ਚੰਗੀ ਤਰ੍ਹਾਂ ਧੋਈਂ ਕੱਪੜੇ, ਫੇਰ ਨਾ ਮੰਮੀ ਉਹ ਗੱਲ ਵੀ ਲਾਮਾ ਬਣਾ ਲੇ।
ਸਾਬੀ, ਉਹ ਦਿਨ ਤੁਹਾਨੂੰ ਝੱਟ ਭੁੱਲ ਗਏ। ਅੱਗੇ ਤੇ ਮੰਮੀ ਮੈਨੂੰ ਕੱਪੜਿਆਂ ਵੱਲ ਜਾਣ ਹੀ ਨਹੀਂ ਦਿੰਦੀ ਵੀ ਤੇਰਾ ਚੂੜਾ ਖਰਾਬ ਹੁੰਦਾ ਵਾ, ਤੇ ਮਿੰਟ ਚ ਆਉਂਦੀ ਸਾਰਾ ਕੁਝ ਬਦਲ ਗਿਆ ਵਾ।
ਤੇ ਹੁਣ ਚੂੜਾ ਪਾਏ ਨੂੰ ਤੇ ਕਿੰਨਾ ਟਾਈਮ ਹੋ ਗਿਆ ਵਾ, ਕਿਤੇ ਨਹੀਂ ਚੂੜਾ ਖਰਾਬ ਹੋ ਚੱਲਿਆ, ਉਹ ਧੋਣੇ ਹੀ ਪੈਣੇ ਆ। ਤੂੰ ਨਹੀਂ ਧੋਣੇ ਤੇ ਕਿੰਨੇ ਮੰਮੀ ਨੇ ਧੋਣੇ?
ਤੇ ਅੱਗੇ ਵੀ ਤੇ ਮੰਮੀ ਧੋਂਦੇ, ਅੱਗੇ ਤੁਸੀਂ ਮੈਨੂੰ
ਉਹ ਅੱਗੇ ਧੋਂਦੇ ਸੀ, ਨਾਲੇ ਤੈਨੂੰ ਪਤਾ ਵਾ ਠੰਡ ਵੇਖ ਕਿੰਨੀ ਆ ਬਾਹਰ, ਹਨਾ, ਠਰਿਆ ਪਾਣੀ, ਤੇ ਮਾਤਾ ਬਿਮਾਰ ਹੋ ਗਈ ਨਾ ਤੇ ਫੇਰ ਸਾਡੇ ਘਰ ਹੋਰ ਕੀ ਆ?
ਮੈਨੂੰ ਨਹੀਂ ਠੰਡ ਲੱਗਦੀ।
ਉਹ ਤੂੰ ਹਲੇ ਜਵਾਨ ਜਹਾਨ ਆ ਤੇ ਮਾਤਾ ਬਜ਼ੁਰਗ, ਤੈਨੂੰ ਪਤਾ ਵਾ ਬੁੱਢੜੇ ਹੱਥ ਪੈਰ ਜ਼ਿਆਦੇ ਠਰਦੇ ਹੁੰਦੇ ਆ।
ਠੀਕ ਆ।
ਆਹੋ।
ਤੁਸੀਂ ਵੀ ਆਪਣੀ ਮਾਂ ਦੀ ਸਾਈਡ ਲੈਣੀ, ਮੇਰੀ ਨਾ ਸਾਈਡ ਲਿਓ।
ਮੈਂ ਗੱਲ ਸਾਈਡ ਦੀ ਨਹੀਂ ਗੱਲ ਕਰਨ ਡਿਆ। ਜਿਹੜਾ ਮੇਰਾ ਕੰਮ ਹੁੰਦਾ ਮੈਂ ਕਹਿੰਦਾ ਕਿ ਮੰਮੀ ਨੂੰ ਕਹਿੰਦਾ ਤੁਸੀਂ ਕਰ ਦੋ।
ਤੇ ਤੁਸੀਂ ਤੇ ਮਾਂ ਪੁੱਤ ਹੀ ਕਰਨ ਜਾਂਦੇ ਉੱਧਰ, ਕਿੱਧਰ ਮੰਮੀ ਇਕੱਲੀ ਕਰਨ ਗਈ ਆ।
ਚੱਲ ਹੁਣ ਰਸੋਈ ਦਾ ਕੰਮ ਤੇ ਤੇਰਾ ਵਾ ਨਾ, ਕੱਪੜੇ ਕੁਪੜੇ ਧੋਣ ਦਾ ਤੇ ਤੇਰਾ, ਤੈਨੂੰ ਕਿਹੜਾ ਕਿਹਾ ਵੀ ਗੋਹਾ ਕੂੜਾ ਚੁੱਕ? ਜੇ ਗੋਹਾ ਕੂੜਾ ਚੁੱਕਣ ਦੀ ਵਾਰੀ ਆਈ, ਉਹ ਵੀ ਤੇ ਚੁੱਕਣਾ ਹੀ ਪੈਣਾ ਵਾ।
ਮੈਂ ਨਹੀਂ ਕਦੀ ਗੋਹਾ ਕੂੜਾ ਸੁੱਟਿਆ, ਨਾ ਸਾਡੇ ਉੱਧਰ ਡੰਗਰ ਹੈਗੇ ਸੀ।
ਕਿਉਂ? ਦੁੱਧ ਤੇ ਆਪਾਂ ਹੀ ਪੀਨੇ, ਚਾਹ ਤੇ ਸਾਡੇ ਘਰ ਹੀ ਬਣਦੀ।
ਤੇ ਕਿਉਂ, ਜਿਹੜੀ ਆਉਂਦੀ ਗੋਹਾ ਸੁੱਟਣ ਉਹਨੂੰ ਹਟਾ ਦੇਣਾ ਵਾ।
ਉਹ ਐਵੇਂ ਉਹ ਨਹੀਂ ਆਂਟੀ ਚੰਗੀ ਤਰ੍ਹਾਂ ਸਫਾਈ ਕਰਦੀ। ਆਪ ਘਰ ਦੇ ਬੰਦੇ ਦੇ ਹੱਥ ਵੱਜੇ ਹੋਣ ਨਾ ਤੇ ਐ ਟਿਪ ਟੌਪ ਰਹਿੰਦਾ ਵਾ ਥਾਂ।
ਹੁਣ
ਨਾਲੇ ਤੈਨੂੰ ਪਤਾ ਕੱਟਾ ਮਰ ਗਿਆ ਵਾ ਸਾਡਾ, ਚੰਗਾ ਭਲਾ ਸੀ। ਮੈਂ ਤੇ ਸੋਚਿਆ ਸੀ ਚੱਲ ਥੋੜਾ ਜਿਹਾ ਹੋਊਗਾ ਤਾਂ ਨੂੰ ਤੇ ਵੇਚ ਵੂਚ ਦਵਾਂਗੇ।
ਦੱਸਿਆ ਮੰਮੀ ਨੇ ਮੈਨੂੰ, ਲਾ ਗਈ ਮੰਮੀ ਮੇਰੇ ਸਿਰ ਇਲਜ਼ਾਮ ਵੀ ਮੈਂ ਹੀ ਮਾਰਿਆ।
ਯਾਰ ਜਦੋਂ ਤੂੰ ਮੂੰਹ ਬਣਾ ਕੇ ਬੈਠੀ ਰਹਿਣਾ ਵਾ ਤੇ ਫੇਰ ਤੈਨੂੰ ਪਤਾ ਹੀ ਆ ਮੰਮੀ ਨੇ ਤੇ ਕਹਿਣਾ ਹੀ ਆ।
ਤੇ ਮੂੰਹ ਮੇਰਾ ਤੁਸੀਂ ਬਣਵਾਇਆ ਸਾਰਿਆਂ ਨੇ, ਮੈਂ ਆਪ ਤੇ ਨਹੀਂ। ਮੇਰਾ ਜੀ ਕਰਦਾ ਵਾ ਵੀ ਮੈਂ ਅੰਦਰ ਰੋਂਦੀ ਰਵਾਂ?
ਕੀ ਤੇਰਾ ਮੂੰਹ ਫੜ ਕੇ ਇਦਾਂ ਮਿੰਗਾ ਚੱਡਾ ਕਰਦਾ ਰਿਹਾ ਵੀ ਤੇਰਾ ਮੂੰਹ ਬਣਾਇਆ ਵਾ।
ਆਹ।
ਹੈਂ?
ਠੀਕ ਆ, ਤੁਸੀਂ ਨਹੀਂ ਕੁਛ ਵੀ ਕਿਹਾ ਮੈਨੂੰ।
ਤੇ ਕਿਹਾ ਕੀ ਆ? ਮੈਂ ਤੈਨੂੰ ਵੇ ਹੁਣ ਕਿੰਨੇ ਪਿਆਰ ਨਾਲ, ਕਿੰਨੇ ਸਲੀਕੇ ਨਾਲ ਸਮਝਾਉਣ ਡਿਆ ਵੀ ਇਦਾਂ ਕੰਮ ਕਰੀਦਾ ਹੋਈਦਾ ਵਾ, ਠੀਕ ਆ?
ਚੱਲ ਮੈਂ ਵੇਖ ਲਾਂ ਫਿਰ ਅੰਦਰਾਂ ਚੋਂ ਵੀ ਕੱਪੜੇ। ਪਹਿਲਾਂ ਹੁਣ ਦੱਸ ਦਿਓ ਕੱਪੜੇ ਪਾਵਾਂ ਮਸ਼ੀਨ 'ਚ ਕਿ?
ਤੂੰ ਪਹਿਲਾਂ ਕੱਪੜੇ ਮਸ਼ੀਨ 'ਚ ਪਾ ਲਾ ਤੇ ਫੇਰ ਆਣ ਕੇ ਰੋਟੀ ਪਕਾ ਦੇ, ਠੀਕ ਆ?
ਠੀਕ।
ਆਹੋ, ਤੇ ਬਾਹਰ ਵੇ ਗੋਡੇ ਗੋਡੇ ਧੁੰਦ ਵੇ, ਲਾਗੇ ਲਾਗੇ ਨਹੀਂ ਬੰਦਾ ਦੇਖਣ ਡਿਆ।
ਫੋਨ ਦੋ, ਮੈਂ ਆਪਣੀ ਮੰਮੀ ਨਾਲ ਗੱਲ ਕਰ।
ਫੋਨ ਫਾਨ ਬਾਅਦ 'ਚ ਦਊਂਗਾ, ਬਾਅਦ 'ਚ ਗੱਲ ਕਰੀਂ। ਕੰਮ ਕੁਮ ਸਾਰਾ ਨਿਬੇੜ ਕੇ ਫੇਰ ਬੈੱਡ ਤੇ ਬਹਿ ਕੇ ਗੱਲ ਕਰੀਂ।
ਕਿੰਨੇ ਦਿਨ ਹੋ ਗਏ ਮੇਰੀ ਮੰਮੀ ਨਾਲ ਤੁਸੀਂ ਗੱਲ ਵੀ ਨਹੀਂ ਕਰਨ ਦੇਣ ਡੇ। ਜੇ ਮੈਂ ਕਿਹਾ ਮੈਨੂੰ ਛੱਡ ਆਓ ਪੇਕੇ, ਉਹ ਵੀ ਨਹੀਂ ਛੱਡਣ ਜਾਂਦੇ ਤੁਸੀਂ।
ਹਾਂ, ਤੂੰ ਕਹਿੰਦੀ ਹੋਣੀ ਵੀ ਠੰਡ ਹੋ ਗਈ ਆ, ਇੱਥੇ ਕੰਮ ਕਾਰ ਕਰਨਾ ਪੈਣਾ ਵਾ, ਤਾਂ ਹੀ ਵੀ ਉੱਥੇ ਚੱਲ ਜਾ। ਉੱਥੇ ਮਾਂ ਨੂੰ ਕਹੂੰਗੀ ਆਰਡਰ, ਮੰਮੀ ਇੱਥੇ ਹੀ ਰੋਟੀ ਦੇ ਦਿਓ, ਮੰਮੀ ਆਹ ਤਾਂ ਕੂੜਾ ਥਾਂ ਹੂੰਝ ਲੋ, ਮੰਮੀ ਆਹ ਕਰ ਲੋ, ਮੰਮੀ ਆਹ ਕਰ ਲੋ। ਇੱਥੇ ਕਿਹਨੇ ਕਰਨਾ ਹੈ?
ਕਰ ਲੈਨੀ।
ਆਹੋ, ਜਾ ਧੋ ਕੱਪੜੇ ਕੁਪੜੇ।
ਵਿਚਾਰਾ ਜੀ, ਇੱਕ ਘਰ ਦਾ ਜੀ ਹੁੰਦਾ ਜਿਹੜੇ ਮਰ ਗਏ। ਸਾਬੀ ਨੂੰ ਤੇ ਉਹਦਾ ਵੀ ਦੁੱਖ ਨਹੀਂ ਹੈਗਾ, ਪਰ ਜਦੋਂ ਹੈ ਹੀ ਏਡਾ ਜ਼ਾਲਮ ਵਾ ਤੇ ਇਹਨੂੰ ਕਾਹਦਾ ਦੁੱਖ ਹੋਣਾ? ਆਪਣਾ ਬੱਚਾ ਮਾਰਤਾ ਸੀ, ਇਹਨੂੰ ਉਹਦਾ ਦੁੱਖ ਨਹੀਂ ਆਇਆ ਤੇ ਉਹ ਤੇ ਫਿਰ ਜਾਨਵਰ ਦਾ ਵਾ, ਉਹਦਾ ਕਾਹਦਾ ਦੁੱਖ ਹੋਣਾ ਇਹਨੂੰ? ਮਾਂ ਪੁੱਤ ਬਹੁਤੇ ਹੀ ਜ਼ਾਲਮ ਵਾ। ਹਾਏ, ਮੈਂ ਆਪਣੀ ਮਾਂ ਨਾਲੋਂ ਵੱਧ ਕੇ ਇਹ ਮਾਂ ਨਾਲ ਕੀਤਾ, ਪਰ ਇਹਨੇ ਤੇ ਆਪਣਾ ਅਸਲੀ ਰੂਪ ਵਿਖਾਇਆ ਹੀ ਮੈਨੂੰ ਹੁਣ।
ਗੱਲ ਗੱਲ ਨਾ ਹੋਵੇ ਮੈਨੂੰ ਕਰਨਾ, ਪੁੱਤ ਤੈਨੂੰ ਕਿਹ ਚੀਜ਼ ਦੀ ਲੋੜ ਹੋਊ ਮੈਨੂੰ ਦੱਸੀ। ਗੱਲ ਗੱਲ ਤੇ ਕੁਛ ਨਾ ਕੁਛ ਧੀਏ ਪੁੱਤ। ਮੈਂ ਆਖਣਾ ਮੇਰੀ ਸੱਸ ਤੇ ਹੋਏ ਰੱਬ ਦਾ ਰੂਪ ਵਾ, ਪਰ ਜਿਹੜਾ ਅਸਲੀ ਰੂਪ ਹੀ ਨਾ ਮਾਂ ਮੇਰੀ ਦਾ, ਇਹਦੀ ਸੱਸ ਦਾ ਮੇਰੀ ਦਾ, ਹੁਣ ਸਾਹਮਣੇ ਆਇਆ ਮੇਰੇ ਵੀ ਇਹ ਚੀਜ਼ਾਂ ਕੀ ਆ ਦੋਵੇਂ ਮਾਂ ਪੁੱਤ। ਹਾਏ ਮੈਨੂੰ ਕਿੱਥੇ ਫਸਾਤਾ, ਹਾਏ ਵਿਚੋਲੇ ਨੇ ਇੰਨੀਆਂ ਤਾਰੀਫਾਂ ਕੀਤੀਆਂ ਇਹਨਾਂ ਦੀਆਂ ਵੀ ਚੰਗੇ ਬੜੇ, ਤੇ ਉਦਣ ਦਾ ਮੇਰੇ ਨਾਲ ਇੰਨਾ ਚੰਗੇ ਰਹਿਣ ਰਹੇ ਸੀ ਨਾ। ਮਾਂ ਤੇ ਆਪਣੇ ਪੁੱਤ ਤੇ ਅੰਨਾ ਵਿਸ਼ਵਾਸ ਕਰਦੀ ਹੈ ਤੇ ਮਾਂ ਵੀ ਗਾੜੀ ਉਤੋਂ ਤੇਜ਼ ਵਾ। ਘੱਟ ਦੋਵਾਂ ਚੋਂ ਕੋਈ ਵੀ ਨਹੀਂ ਆ। ਚੱਲ ਮੰਨਿਆ ਤੇ ਹੈਗਾ ਸਾਬੀ ਵੀ ਤੂੰ ਆਪਣੀ ਮਾਂ ਨਾਲ ਗੱਲ ਕਰਨੀ। ਵੇਖੋ ਹੁਣ ਕਰਨ ਦਿੰਦਾ ਕਿ ਨਹੀਂ। ਛੱਡਾਂ ਪਾਣੀ ਵਿੱਚ।
ਮੰਮੀ ਲੱਗ ਗਈ ਆ ਕੰਮ ਕਰਨ।
ਲੱਗਣਾ ਸੀ ਪੁੱਤ, ਉਹਨੇ ਕੰਮ ਕਰਨ ਕਰਨਾ ਨਹੀਂ ਸੀ?
ਆਹੋ, ਭਾਂਡੇ ਧੋ ਲਏ ਆ ਉਹਨੇ ਤੇ ਕਹਿੰਦੀ ਮੈਂ ਕੱਪੜੇ ਪਾਉਣ ਡਈ ਆ ਮਸ਼ੀਨ 'ਚ।
ਚੱਲ ਕੱਪੜੇ ਪਾਉਣ ਡਈ ਆ ਤੇ ਕੋਈ ਗੱਲ ਨਹੀਂ ਆ।
ਮੈਂ ਕਿਹਾ ਰੋਟੀ ਪਕਾ ਦੀ ਹੁਣ।
ਨਹੀਂ, ਰੋਟੀ ਪੁੱਤ ਮੈਂ ਬਣਾ ਲੈਨੀ ਆ, ਆਪੇ ਝਾੜੂ ਪੋਚਾ ਕਰ ਲੈਂਦੀ। ਝਾੜੂ ਪੋਚਾ ਕਿਹੜੇ ਟਾਈਮ ਨਾਲ ਕਰਨਾ ਫਿਰ?
ਉਹ ਆਪੇ ਪਕਾ ਲੂਗੀ ਮੰਮੀ, ਕੋਈ ਨਹੀਂ, ਘਰ ਹੀ ਆ ਆਪਣਾ ਹੀ ਆ, ਇੱਥੇ ਕਿੰਨੇ ਆਉਣਾ।
ਸਾਬੀ, ਨਹੀਂ ਜਿੱਦ ਕਰੀਦੀ ਹੁੰਦੀ ਪੁੱਤ, ਉੱਥੇ ਕਿਹੜੀ ਠੰਡ ਹੈਗੀ ਆ? ਉੱਥੇ ਮੈਂ ਖਲੋਤੀ ਨੇ ਝੱਟ ਫੁਲਕੇ ਚਾਰ ਤੇ ਲਾਉਣੇ, ਕਿੰਨੇ ਕੁ ਲਾਉਣੇ ਫੁਲਕੇ, ਸਬਜ਼ੀ ਬਣੀ ਪਈ ਆ।
ਚੱਲ ਫਿਰ ਮਰਜ਼ੀ ਆ, ਵੇਖ ਲਓ।
ਨਾਲੇ ਮੈਂ ਇਹ ਵੀ ਸੋਚਣ ਡਈ ਬੈਠੀ ਇੱਥੇ ਪਿਆਰ ਕੀ ਘਰ ਤੇ ਭਾਜੀ ਕੁੜੀ ਦੀ ਬਣਨੀ ਨਹੀਂ ਆ, ਤੇ ਬਜ਼ਾਰੀ ਲੈ ਕੇ ਨਾ ਦੇ ਆਈਏ, ਲੋਹੜੀ ਆਈ ਆ।
ਆਹੋ ਮੰਮੀ, ਦਿਨ ਤੇ ਥੋੜੇ ਰਹਿ ਗਏ ਆ ਤੇ ਬਣਾ ਲਓ ਲੱਡੂ। ਗੋਂਦਵੇਂ ਬਣਾਉਣੇ ਕਿ ਦੂਜੇ ਮੋਤੀਚੂਰ ਦੇ ਲੈ ਕੇ ਜਾਣੇ?
ਮੇਰੀ ਗੱਲ ਸੁਣ ਪੁੱਤ, ਮੈਂ ਇਹੀ ਤੇ ਗੱਲ ਤੈਨੂੰ ਕਹਿਣ ਡਈ ਆ ਵੀ ਬਜ਼ਾਰੀ ਉੱਥੋਂ ਜਿਹੜੇ ਲੈਣੇ ਆ ਉਹ ਲੈ ਲਾ।
ਗੋਂਦਵੇ ਲੈ ਆਉਂਦੇ ਆ, ਬਟਾਲਿਓਂ ਲੈ ਆਉਂਦਾ ਮੈਂ।
ਗੋਂਦਵੇਂ ਨਹੀਂ ਸਹੀ ਮਿਲਦੇ, ਗੋਂਦਵੇਂ ਘਰ ਹੀ ਬਣਾਈਏ ਤੇ ਵਧੀਆ ਬਣਦੇ ਆ।
ਚੱਲ ਫਿਰ ਉਹ ਦੂਸਰੇ ਲੈ ਲਓ, ਕੀ ਬੂੰਦੀ ਬਾਂਦੀ ਦੇ ਜਿਹੜੇ ਹੁੰਦੇ ਆ।
ਆਹੋ, ਤੇ ਵਧੀਆ ਹੋਵੇ।
ਕੋਈ ਨਹੀਂ, ਵਧੀਆ ਲੈ ਆਵਾਂਗੇ।
ਮੈਂ ਤਾਂ ਸੋਚਿਆ ਸੀ ਇੰਨਾ ਵੀ ਚੱਲ ਇਹਨੂੰ ਨਾਲ ਖੜੂੰਗੀ, ਜੇ ਆਹ ਕਰਤੂਤ ਨਾ ਨਾ ਕਰਦੀ ਤੇ ਫੇਰ ਇਹਨੂੰ ਚਾਈ ਚਾਈ ਮੈਂ ਨਾਲ ਖੜਨਾ ਸੀ।
ਚੱਲ ਰਹਿਣ ਦੋ ਮੰਮੀ, ਬਹੁਤਾ ਵੀ ਨਹੀਂ ਭੂਏ ਚੜਾਈ ਦਾ ਹੀਦਾ।
ਪਰ ਮੈਂ ਇਹ ਗੱਲ ਸੋਚਣ ਡਈ ਸੀ, ਮੈਂ ਕਿਹਾ ਚੱਲ।
ਹਲੇ ਤੱਕ ਮੈਂ ਨਹੀਂ ਨਾਲ ਲੈ ਕੇ ਜਾਣਾ ਤੇ ਤੁਸੀਂ ਜਾਣ ਕੇ ਹੀ।
ਨਹੀਂ ਪੁੱਤ, ਇਹ ਗੱਲਾਂ ਸੋਚਣੀਆਂ ਚਾਹੀਦੀਆਂ। ਉਹਦੀ ਸੱਸ ਵੀ ਕੀ ਆਖੂਗੀ ਵੀ ਇਹਦੀ ਭਰਜਾਈ ਨੂੰ ਇੱਕ ਵਾਰੀ ਵੀ ਨਹੀਂ ਲੋਹੜੀ ਤੇ ਲੈ ਕੇ ਆਏ। ਮੈਂ ਤੇ ਇਹ ਸੋਚਿਆ ਚੱਲ ਲੀੜਾ ਕੱਪੜਾ ਸਾਰਿਆਂ ਦਾ ਬਣਾਵਾਂਗੇ, ਸਾਰੇ ਜੀਆਂ ਦਾ, ਭਾਜੀ ਖੜਾਂਗੇ, ਤੈਨੂੰ ਪਤਾ ਵਾ ਮੂੰਗਫਲੀ ਖੜਾਂਗੇ, ਸਾਰਾ ਕੁਝ ਖੜਾਂਗੇ ਜਿੰਨਾ ਕੁ ਹੁੰਦਾ ਵਾ ਲੋਹੜੀ ਦਾ, ਤੇ ਲੈ ਕੇ ਜਾਵਾਂਗੇ ਤੇ ਸੋਹਣੇ ਲੱਗਾਂਗੇ, ਤਿੰਨੇ ਜਾਵਾਂਗੇ। ਪਰ ਇਹਨੇ ਤੇ ਮਗਰੋਂ ਪਹਿਲਾਂ ਹੀ ਕਰ ਦਿੱਤਾ ਇਹ ਕੰਮ।
ਨਾਲੇ ਮੰਮੀ ਇੱਕੋ ਜਾਣੇ ਨੇ ਜਾਣਾ ਵਾ, ਮਨਜੀਤ ਕੋਲ ਜਾਂ ਤੁਸੀਂ ਚੱਲ ਜਾਓ ਜਾਂ ਮੈਂ ਚੱਲ ਜਾਊਂਗਾ।
ਉਹ ਤੇ ਪੁੱਤ ਇੱਕੇ ਜਣੇ ਕੋ ਜਾਇਆ ਜਾਣਾ, ਤੈਨੂੰ ਵੀ ਪਤਾ ਵਾ ਘਰ ਕਿਹਦੇ ਸਿਰ ਤੇ ਛੱਡ ਕੇ ਜਾਣਾ ਈ ਓ।
ਆਹੋ ਸਹੀ ਹੈ, ਇੱਕੋ ਜਣਾ ਹੀ ਜਾਊਗਾ।
ਚੱਲ ਵੇਖ ਲਈ ਤੂੰ, ਜਿੱਦਣ ਜਾਣਾ ਹੋਊਗਾ ਨਾ ਉਦਣ ਚੱਲ ਜੀ।
ਮੈਂ ਕਹਿੰਦਾ ਤੁਸੀਂ ਚੱਲ ਜਿਓ ਸਗੋਂ।
ਉਹ ਵੇਖ ਲੈ, ਤੂੰ ਦੱਸਦੀ ਮੈਨੂੰ, ਜਿੰਨੇ ਜਾਣਾ ਹੋਊਗਾ ਦੋਵਾਂ ਵਿੱਚੋਂ ਇੱਕ ਜਣਾ। ਮੈਂ ਕਹਿਣ ਡਈ ਚੱਲ, ਜੇ ਘਰ ਦੀ ਜ਼ਿੰਮੇਵਾਰੀ ਰੱਖ ਲੇਗਾ ਤੇ ਫੇਰ ਚੱਲ ਜੂੰਗੀ, ਜੇ ਤੂੰ ਬਾਹਰ ਚੱਲ ਜਾਣਾ ਤਾਂ ਫੇਰ ਨਹੀਂ ਆ।
ਜ਼ਿੰਮੇਵਾਰੀ ਆ, ਅੱਗੇ ਵੀ ਤੇ ਘਰ ਹੀ ਰਹਿਣਾ, ਕਿੰਨਾ ਕੁ ਬਾਹਰ ਫਿਰਦਾ ਵਾਂ।
ਮੈਨੂੰ ਇਹ ਟੈਨਸ਼ਨ ਆ ਮਗਰੋਂ ਉਹ ਨਾ ਹੋਵੇ ਕੋਈ ਖਰੇੜਾ ਖੜਾ ਕਰਦੇ ਫੇਰ।
ਨਹੀਂ ਕਰਦੀ ਖੜਾ ਕੋਈ ਨਹੀਂ, ਮੇਰੀ ਨਿਗਾਹ ਹੀ ਆ। ਆਹੋ, ਚੰਗੀ ਤਰ੍ਹਾਂ ਨਿਗਾਹ ਰੱਖੂਣ ਵਾਲੇ।
ਨਿਗਾਹ ਤੂੰ ਅੰਦਰ ਬੈਠਾ ਰਿਹਾ ਸਾਬੀ, ਉਹ ਨਾ ਹੋਵੇ ਕੁਛ ਕਰ ਲੇ ਬਾਹਰ।
ਨਹੀਂ ਕਰਦੀ ਮੰਮੀ ਦੱਸ।
ਗੇਟ ਗਾਟ ਖੋਲ ਕੇ ਬਾਹਰ ਚਲ ਗਈ ਤੇ।
ਉਹ ਇੰਨੇ ਦਿਨ ਅੰਦਰ ਬੰਦ ਰਹੀ, ਉੱਥੇ ਨਾ ਇਹਨੇ ਕੁਛ ਕੀਤਾ ਤੇ ਬਾਹਰ ਆਣ ਕੇ ਕੀ ਕਰ ਲੈਣਾ ਦੱਸ।
ਵੇਖ ਲਾ, ਤੂੰ ਹੀ ਚੱਲ ਜਾ। ਹਾਂ।
ਚੱਲ ਵੇਖ ਲੈਨੇ ਆ ਫਿਰ।
ਆਹ ਤੂੰ ਹੀ ਚੱਲ ਜੀ ਤੇ ਜਾ ਕੇ ਹੁਣ ਸਾਰਾ ਕੁਝ ਖੜਨਾ ਵੀ ਹੋਏ ਨਾ, ਰਹਿਣ ਦਵੀਂ ਕੁਛ।
ਕੋਈ ਨਹੀਂ। ਨਹੀਂ, ਉਹ ਤੇ ਮੈਂ ਪਹਿਲਾਂ ਹੀ ਲੈ ਆਉਣਾ ਵਾ।
ਕੁੜੀਆਂ ਦੇ ਵੀ ਕੱਪੜੇ ਲੈ ਲਈ ਚੰਗਾ।
ਮੈਂ ਕੁੜੀਆਂ ਦੇ ਕੱਪੜੇ ਖਰੀਦਦਾ ਫਿਰ, ਉਹ ਤੁਸੀਂ ਲੈਣੇ ਆ ਕਿ ਮੈਂ ਕਿੱਧਰੋਂ ਲੈਣੇ?
ਹਾਂ ਸ਼ਦਾਈ ਆ ਤੂੰ, ਮੁੰਡੇ ਤੇ ਕਿੰਨਾ ਕੁਛ ਲੈ ਲੈਂਦੇ ਆ ਨਿਆਣਿਆਂ ਲਈ।
ਉਹ ਨਹੀਂ, ਤੁਸੀਂ ਲੈ ਆਇਓ ਬਾਜ਼ਾਰ ਚੋਂ ਜਾ ਕੇ ਤੇ ਪਾ ਦਿਓ ਮੈਨੂੰ, ਜਰਚ ਵੀ ਪਾ ਕੇ ਦੇਣੇ, ਮੈਂ ਲੈ ਜਾਊਂਗਾ, ਕੋਈ ਨਹੀਂ।
ਚੱਲ ਕਰ ਦੂੰਗੀ ਮੈਂ, ਲਿਆ ਦੂੰਗੀ। ਚੱਲ ਮਨਜੀਤ ਨੂੰ ਫੋਨ ਲਾ ਲਾਂ ਫਿਰ ਮੈਂ।
ਆਹੋ, ਨਾਲੇ ਨਵੇਂ ਸਾਲ ਦਾ ਫੋਨ ਨਹੀਂ ਲਾਇਆ?
ਕਦੋਂ ਲਾਇਆ ਵਾ?
ਮੰਮੀ, ਕੁੜੀ ਨੂੰ ਫੋਨ ਲਾਉਣਾ ਹੀ ਦੱਸ, ਉਹਦੇ ਸੱਸ ਕੀ ਸੋਚਦੀ ਹੋਊਗੀ।
ਧਿਆਨ ਤੇ ਮੇਰਾ 24 ਘੰਟੇ ਟੈਨਸ਼ਨ ਵੱਲ ਹੁੰਦਾ ਵਾ ਤੇ ਫੋਨ ਤੈਨੂੰ ਪਤਾ ਫੋਨ ਸੁੱਜਣ ਡਿਆ ਮੈਨੂੰ।
ਆਹ ਫੜੋ, ਲਾਓ ਫੋਨ ਤੁਸੀਂ ਮਨਜੀਤ ਨੂੰ।
ਚਲੋ ਜੀ, ਕੱਪੜੇ ਕੱਢ ਕੇ ਰੱਖ ਲੈਂਦੀ ਆ ਫਿਰ। ਆਏ ਮੇਰੇ ਤੇ ਇੱਕ ਢਿੱਡ ਪੀੜ ਵੀ ਬੜੀ ਆ। ਦਰਵਾਜ਼ਾ ਤੇ ਲੱਗਦਾ ਬਾਹਰ ਖੁੱਲਿਆ ਹੀ ਆ। ਇੱਕ ਧੁੰਦ 'ਚ ਮੈਨੂੰ ਕੁਛ ਪਤਾ ਵੀ ਨਹੀਂ ਲੱਗਣ ਡਿਆ। ਸਾਬੀ ਤੇ ਮੰਮੀ ਤੇ ਦੋਵੇਂ ਜਾਣੇ ਇੱਧਰ ਵਾ, ਗੱਲੀਂ ਲੱਗੇ ਬੈਠੇ ਰਜਾਈ 'ਚ। ਆਪੇ ਕੋਈ ਨਾ ਕੋਈ ਬਾਹਰ ਟੱਕਰ ਹੀ ਜਾਊ ਮੈਨੂੰ। ਮੇਰੀ ਮਾਂ ਦਾ ਨੰਬਰ ਤੇ ਮੈਨੂੰ ਚੇਤਾ ਹੀ ਆ, ਫੋਨ ਲੈ ਕੇ ਉੱਥੋਂ ਲਾ ਲੂੰਗੀ, ਆਪੇ ਆ ਜਾਊਗੀ ਕਿਤੇ ਨਾ ਕਿਤੇ। ਚੱਲ ਬਈ ਸੁੱਖ, ਨਿਕਲ ਤੂੰ। ਇਹ ਤੋਂ ਵਧੀਆ ਮੌਕਾ ਨਹੀਂ ਮੈਨੂੰ ਲੱਗਦਾ ਤੈਨੂੰ ਮਿਲਣਾ। ਹਾਂ, ਬੈਠੇ ਆ ਉੱਥੇ। ਚੱਲ ਬਈ ਸੁੱਖ, ਤੂੰ ਨਿਕਲ ਇੱਥੋਂ।
ਹੈ ਮੰਮੀ, ਆਹ ਕਿੱਧਰ ਜਾਣ ਡਈ ਆ?